ਤੁਸੀਂ ਕਰਦੇ ਹੋ ਗੱਲ ਪੰਜਾਬ ਦੀ, ਆਹ ਦੇਖ ਲਓ ਇਹਨਾਂ ਦਾ ਹਾਲ। ਜੇ ਬੰਦਾ ਲੰਘਣਾ ਹੋਵੇ ਨਾ, ਤਾਂ ਉਹ ਤੋਂ ਬਾਅਦ ਫਿਰ ਕਰਦੇ ਆ ਗੁੰਡਾਗਰਦੀ, ਹੈ ਨਾ। ਦਿਖਾ ਰਹੇ, ਪਿੱਛੇ ਕਰ ਰਹੇ, ਹੈ ਨਾ। ਆਹ ਦੇਖੋ ਇਹਨਾਂ ਦੀ ਗੁੰਡਾਗਰਦੀ, ਹੈ ਨਾ। ਆਹ ਦੇਖ ਲਓ ਇਹਨਾਂ ਦਾ ਹਾਲ। ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਿਆ ਹੋਇਆ, ਕਿਸੇ ਪਾਸੋਂ ਲੰਘ ਨਹੀਂ ਸਕਦੇ ਅਸੀਂ। ਜੇ ਇਹਨਾਂ ਨਾਲ ਗੱਲ ਕਰੀਏ ਨਾ, ਉਰੇ ਆ, ਇੱਧਰ ਆ। ਜੇ ਇਹਨਾਂ ਨਾਲ ਗੱਲ ਕਰੀਏ ਨਾ, ਫਿਰ ਇਹ ਕਰਦੇ ਆ ਬਦਮਾਸ਼ੀ। ਉਰੇ ਆ ਇੱਧਰ, ਉਰੇ ਆ ਇੱਧਰ। ਆ ਦੇਖੋ, ਉਹਨੂੰ ਆਵਾਜ਼ ਮਾਰਦਾ, ਫਿਰ ਵੀ ਵਾਪਸ ਨਹੀਂ ਆ ਰਿਹਾ। ਜੇ ਬੰਦਾ ਕੋਈ ਮਰ ਜਾਵੇ, ਕੌਣ ਜ਼ਿੰਮੇਵਾਰ ਹੈ? ਹੈਂ? ਮੈਂ ਤੈਨੂੰ ਕੀ ਕਹਿ ਰਿਹਾ? ਹੈਲੋ, ਤੇਰੇ ਨਾਲ ਗੱਲ ਕਰਨੀ ਹੈ, ਜੇ ਕੋਈ ਬੰਦਾ ਕੋਈ ਮਰ ਜਾਵੇ, ਕੌਣ ਜ਼ਿੰਮੇਵਾਰ ਹੈ?
ਕਿਹਦਾ?
ਹੈਂ?
ਕੌਣ ਬੰਦਾ?
ਆਹ ਰੋਡ ਪੂਰਾ ਬਲੌਕ ਕੀਤਾ ਹੋਇਆ, ਉਹ ਜ਼ਿੰਮੇਵਾਰ ਕੌਣ ਹੈ? ਦੱਸੀਂ ਮੈਨੂੰ ਮਾੜਾ ਜਿਹਾ, ਕੌਣ ਜ਼ਿੰਮੇਵਾਰ ਹੈ?
ਅਸੀਂ ਜ਼ਿੰਮੇਦਾਰ ਹੈ ਜੇ ਕੋਈ ਮਰ ਜੂਗਾ ਹੁਣ।
ਆ ਦੇਖੋ ਖੜਾ ਉਰੇ।
ਤੂੰ ਖੜਾ, ਤੂੰ ਖੜਾ, ਤੂੰ
ਮੈਂ ਅੱਗੇ ਜਾਣਾ, ਕੰਮ ਜਾਣਾ, ਦੱਸ ਮੈਨੂੰ। ਹੈਂ?
ਤੈਨੂੰ ਰੋਕ ਲਿਆ।
ਆ ਦੇਖ ਲਓ ਇਹਨਾਂ ਦਾ ਹਾਲ। ਆ ਇਹਨਾਂ ਦਾ ਹਾਲ ਹੈ। ਇਹ ਬੰਦਾ ਜੇ ਮਰ ਵੀ ਜਾਵੇ, ਕੋਈ ਜ਼ਿੰਮੇਵਾਰ ਹੈ ਨਹੀਂ।
ਵੀਡੀਓ ਨਾ ਬਣਾਈਂ, ਸਾਡੀ ਬਣਾ।
ਆ ਜਾ।
ਇਹਨਾਂ ਦੀ ਬਣਾਈ, ਸਾਡੀ ਬਣਾ।
ਆ ਜਾ।
ਆਉਣ ਦਾ ਕੋਈ ਮਤਲਬ ਨਹੀਂ।
ਹਾਂ? ਕਰ ਬਦਮਾਸ਼ੀ, ਆ ਜਾ। ਆ ਜਾ। ਓ ਆ ਜਾ, ਕਰ ਬਦਮਾਸ਼ੀ। ਆ ਜਾ। ਰੋਡ ਪੂਰਾ ਬਲੌਕ ਕੀਤਾ, ਕਿਵੇਂ ਜਾਈਏ ਅਸੀਂ?
ਰੋਡ ਤਾਂ ਤੈਂ ਬਲੌਕ ਕੀਤਾ, ਅਸੀਂ ਥੋੜ੍ਹਾ ਕੀਤਾ।
ਆ ਦੇਖ ਲਓ ਇਹਨਾਂ ਦਾ ਹਾਲ, ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਦੀ ਬੋਲਬਾਣੀ ਸੁਣ ਲਓ ਇਹਨਾਂ ਦੀ, ਆ ਕਿਵੇਂ ਬੋਲਦੇ ਆ, ਹਨਾ। ਬੰਦੇ ਨੇ ਐਮਰਜੈਂਸੀ ਹੋਵੇ, ਕਿਵੇਂ ਜਾਊ ਬੰਦਾ, ਹਨਾ। ਦੇਖ ਲਓ ਇਹਨਾਂ ਦੀ ਬਦਮਾਸ਼ੀ, ਹਨਾ।